ਲਈ ਸੰਤਾਂ ਨੂੰ ਸਵਾਲ ਕਰਦਾ ਹੈ, ਤਿੰਨ ਜੂਨ ਉੱਨੀ ਸੌ ਚੁਰਾਸੀ ਦੀ ਗੱਲ ਹੈ ਕਿ ਚਾਰ ਚੁਫੇਰੇ ਫੌਜ ਪੰਜਾਬ ਦੇ ਵਿੱਚ ਆ ਚੁੱਕੀ ਹੈ, ਕੋਈ ਚਾਂਸ ਨਹੀਂ ਹੈ ਕਿ ਤੁਸੀਂ ਜਿੱਤ ਸਕੋ, ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੇ ਜੋ ਜਵਾਬ ਸੰਤਾਂ ਨੇ ਦਿੱਤਾ ਹੈ, ਉਸ ਨੂੰ ਮਾਰਕ ਟਲੀ ਨੇ ਉਸ ਕਿਤਾਬ ਦੇ ਵਿੱਚ ਕੋਟ ਅਨਕੋਟ ਕਰਕੇ ਲਿਖਿਆ ਹੈ, "A Sikh is not afraid of death and whoever is afraid of death is not a Sikh." ਕਿ ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤ ਕੋ ਜਾਂ ਅਗਲੋ ਪਾਵਾ, ਕਿ ਜੇ ਅਸੀਂ ਜਿੱਤੇ ਤੇ ਬਾਦਸ਼ਾਹ ਹੋਵਾਂਗੇ, ਸੋਵਰਨ ਹੋਵਾਂਗੇ, ਤੇ ਜੇ ਸ਼ਹਾਦਤ ਮਿਲੀ ਤੇ ਗੁਰੂ ਦੀ ਗੋਦ ਹੈ। ਸਾਡਾ ਸੰਘਰਸ਼ ਜੇ ਗੁਰੂ ਕਲਗੀਧਰ ਪਾਤਸ਼ਾਹ ਹੈ, ਜਿਨ੍ਹਾਂ ਨੇ ਸੱਚ, ਹੱਕ, ਇਨਸਾਫ ਦੇ ਰਸਤੇ ਤੇ ਤੁਰਦੇ ਆ, ਉਹ ਰਸਤਾ ਜਿਸ ਦੇ ਵਿੱਚ ਸਰਸਾ ਦਾ ਕੰਢਾ ਵੀ ਹੈ, ਪਰਿਵਾਰ ਵਿਛੋੜਾ ਵੀ ਹੈ, ਚਮਕੌਰ ਦੀ ਗੜ੍ਹੀ ਵੀ ਹੈ, ਮਾਛੀਵਾੜੇ ਦਾ ਜੰਗਲ ਵੀ ਹੈ, ਪਰ ਸੱਦ ਇਹੀ ਹੈ ਕਿ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਇਹ ਲਾਲਚ ਹਉ ਗੁਣ ਤੋਂ ਉਚਰੋਂ। ਇਸ ਗੱਲ ਦੀ ਡਿਜ਼ਾਇਰ ਹੈ ਕਿ ਹੇ ਵਾਹਿਗੁਰੂ, ਤੂੰ ਕਦੇ ਨਾ ਭੁੱਲੇ, ਤੈਨੂੰ ਯਾਦ ਰੱਖੀਏ। ਉਹ ਚੰਦੂ ਕੌਣ ਹੈ, ਗੰਗੂ ਕੌਣ ਹੈ, ਲੱਖੂ ਕੌਣ ਹੈ, ਜੱਸੂ ਕੌਣ ਹੈ, ਇੰਦਰਾ ਗਾਂਧੀ ਕੀ ਹੈ, ਨਰਿੰਦਰ ਮੋਦੀ, ਅਮਿਤ ਸ਼ਾਹ, ਅਜੀਤ ਡੋਵਲ, ਇਹ ਤਿਕੜੀ ਕੀ ਹੈ? ਜੇ ਤੁਸੀਂ ਸਾਚੀ ਸਾਖੀ ਸਰ ਕਪੂਰ ਸਿੰਘ ਹੋਰਾਂ ਦੀ ਲਿਖਤ ਦੇਖਦੇ ਹੋ ਤੇ ਉਹਨਾਂ ਨੇ ਇਸ ਸਾਰੇ ਵਰਤਾਰੇ ਤੋਂ ਬਾਅਦ ਹੀ ਇਹ ਕਿਹਾ ਸੀ ਕਿ ਮੁਲਕ ਹਿੰਦੂ ਕਾ, ਰਾਜ ਤਿਕੜੀ ਕਾ, ਗੁਰੂ ਰਾਖਾ ਭਾਈ ਸਿੱਖੜੇ ਕਾ। ਉਦੋਂ ਤਿਕੜੀ ਨਹਿਰੂ, ਪਟੇਲ, ਚੰਦੂ ਲਾਲ ਤ੍ਰਿਵੇਦੀ ਪੰਜਾਬ ਦਾ ਗਵਰਨਰ ਸੀ। ਅੱਜ ਇਹ ਤਿਕੜੀ ਉਹ ਮੋਦੀ, ਅਮਿਤ ਸ਼ਾਹ, ਅਜੀਤ ਡੋਵਲ ਦੀ ਹੈ। ਔਰ ਜੇ ਅਸੀਂ ਜੂਨ ਚੁਰਾਸੀ ਦੇ ਵਰਤਾਰੇ ਨੂੰ ਦੇਖੀਏ ਤੇ ਦੁਸ਼ਮਣ ਦਾ ਜਰਨੈਲ ਮੀਡੀਆ ਦੇ ਸਾਹਮਣੇ ਖਲੋ ਕੇ ਕਹਿੰਦਾ, "Giving the adversary his due, they fought to the last breath and bullet," ਕਿ ਉਹ ਅਖੀਰਲੀ ਗੋਲੀ ਤੇ ਅਖੀਰਲੇ ਸਾਹ ਤੱਕ ਜੂਝੇ। ਇਸ ਤੋਂ ਵੱਡੀ ਹੋਰ ਕੀ ਟ੍ਰਿਬਿਊਟ ਹੋ ਸਕਦੀ ਹੈ? ਔਰ ਜਬ ਲੋ ਨਹੀਂ ਭਾਗ ਲਿਲਾਰ ਉਦੈ, ਤਬ ਲੋ ਭ੍ਰਮਤੇ ਫਿਰਤੇ ਬਹੁਤ ਆਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂੰ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਹੀਂ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੁੜ ਬੈਠੇ ਖਾਲਸਾ ਜੀ, ਇਹ ਉਹ ਇਮਾਰਤ ਹੈ ਜਿੱਥੇ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਜਦੋਂ ਪੋਸਟ ਸੈਕੰਡ ਵਰਲਡ ਵਾਰ, ਅੱਜ ਬਹੁਤ ਸਾਰੀਆਂ ਗੱਲਾਂ ਤੁਸੀਂ ਸੁਣੀਆਂ ਨੇ, ਮੀਡੀਆ ਦੇ ਵਿੱਚ ਵੀ ਇਹ ਚਰਚਾ ਹੁੰਦੀ ਹੈ ਨਿਊ ਵਰਲਡ ਆਰਡਰ, ਕਿ ਬਹੁਤ ਕੁਝ ਬਦਲ ਰਿਹਾ ਹੈ, ਨਵੀਂ ਮੈਪ ਮੇਕਿੰਗ ਹੋਏਗੀ, ਨਵੇਂ ਨਕਸ਼ੇ ਬਣਨਗੇ, ਨਵੇਂ ਮੁਲਕ ਬਣਨਗੇ, ਨਵੇਂ ਅਲਾਇੰਸ ਹੋਣਗੇ, ਨਵੇਂ ਗੱਠਜੋੜ ਹੋਣਗੇ। ਉੱਨੀ ਸੌ ਉਨਤਾਲੀ ਤੋਂ ਉੱਨੀ ਸੌ ਪੰਤਾਲੀ ਤੱਕ ਦੂਸਰਾ ਸੰਸਾਰ ਯੁੱਧ ਚੱਲਿਆ। ਪ੍ਰੈਜ਼ੀਡੈਂਟ ਰੂਜ਼ਵੈਲਟ ਜਿਹੜੇ ਚਾਰ ਟਰਮ ਪ੍ਰੈਜ਼ੀਡੈਂਟ ਰਹੇ, ਚੌਥੀ ਟਰਮ ਵੇਲੇ ਉਹ ਜ਼ਿਆਦਾ ਬਿਮਾਰ ਸਨ, ਉਹਨਾਂ ਦੀ ਥਾਂ ਪ੍ਰੈਜ਼ੀਡੈਂਟ ਟਰੂਮੈਨ ਜਿਹੜੇ ਵਾਈਸ ਪ੍ਰੈਜ਼ੀਡੈਂਟ ਸਨ ਉਹ ਪ੍ਰੈਜ਼ੀਡੈਂਟ ਬਣੇ। ਉਹਨਾਂ ਦੇ ਵੇਲੇ ਹੀ ਹੀਰੋਸ਼ੀਮਾ ਨਾਗਾਸਾਕੀ ਦੇ ਉੱਤੇ ਦੋ ਬੰਬ ਸੁੱਟੇ ਗਏ। ਜਰਮਨ ਨੇ ਸਰੈਂਡਰ ਕੀਤਾ, ਜਾਪਾਨ ਨੇ ਕੀਤਾ, ਅਲਾਈਡ ਫੋਰਸਿਸ ਨੇ ਕੀਤਾ ਤੇ ਉੱਨੀ ਸੌ ਪੰਤਾਲੀ ਤੋਂ ਬਾਅਦ ਇੱਕ ਨਵੇਂ ਵਰਲਡ ਆਰਡਰ ਦੀ ਸ਼ੁਰੂਆਤ ਹੋਈ। ਇਸ ਗੱਲ ਨੂੰ ਵੀ ਸਮਝਿਆ ਗਿਆ ਕਿ ਭਵਿੱਖ ਦੇ ਜੰਗ ਕਿਵੇਂ ਟਾਲੇ ਜਾਣ। ਉਸ ਤੋਂ ਪਹਿਲਾਂ ਲੀਗ ਆਫ ਨੇਸ਼ਨਸ, ਇਹ ਫਸਟ ਵਰਲਡ ਵਾਰ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਤੱਕ ਸੀ, ਉਦੋਂ ਲੀਗ ਆਫ ਨੇਸ਼ਨਸ ਬਣੀ, ਪਰ ਉਹ ਦੂਸਰੇ ਸੰਸਾਰ ਯੁੱਧ ਨੂੰ ਟਾਲ ਨਹੀਂ ਸਕੀ। ਔਰ ਉੱਨੀ ਸੌ ਪੰਤਾਲੀ ਤੋਂ ਬਾਅਦ ਇਹ ਮਹਿਸੂਸ ਕੀਤਾ ਗਿਆ ਕਿ ਦੁਨੀਆ ਦੇ ਵਿੱਚ ਦੁਬਾਰਾ ਵਰਲਡ ਵਾਰ ਨਾ ਹੋਏ, ਕੋਈ ਬਾਡੀ ਚਾਹੀਦੀ ਹੈ। ਤੇ ਇਸ ਮੁਕਾਮ ਦੇ ਉੱਤੇ ਹੀ ਪੰਜਾਹ ਮੁਲਕ ਉਦੋਂ ਸਨ, ਉਹਨਾਂ ਨੇ ਮਿਲ ਕੇ U N Charter of Human Rights, ਜਿਸ ਨੂੰ ਅੱਜ ਵੀ ਦਸ ਦਸੰਬਰ ਉੱਨੀ ਸੌ ਅਠਤਾਲੀ ਦਾ ਦਿਨ ਮਿੱਥ ਕੇ ਦੁਨੀਆ ਭਰ ਦੇ ਵਿੱਚ ਦਸ ਦਸੰਬਰ ਨੂੰ ਹਿਊਮਨ ਰਾਈਟਸ ਡੇ ਦੇ ਤੌਰ ਦੇ ਉੱਤੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਉਹਨਾਂ ਪੰਜਾਹ ਮੁਲਕਾਂ ਦੇ ਨੁਮਾਇੰਦਿਆਂ ਨੇ, ਉਸ ਦੇ ਮੇਨ ਲੇਖਕ ਕੈਨੇਡਾ ਦੇ ਵਾਸੀ ਸਨ, ਚਾਰਟਰ ਆਫ ਹਿਊਮਨ ਰਾਈਟਸ ਐਲਾਨਿਆ। ਇਸ ਚਾਰਟਰ ਦੀ ਇੱਕ ਭੂਮਿਕਾ ਹੈ, ਪ੍ਰੀਐਮਬਲ ਜਿਸ ਨੂੰ ਕਹਿੰਦੇ ਨੇ, ਤੇ ਉਸ ਪ੍ਰੀਐਮਬਲ ਦੇ ਅਲਫਾਜ਼ ਨੇ, "If a man is not to be compelled as a last resort to rebellion, his human rights must be protected by the rule of the law." ਕਿ ਜੇ ਕਿਸੇ ਇਨਸਾਨ ਨੂੰ ਬਗਾਵਤ ਦੇ ਅਖੀਰਲੇ ਹਥਿਆਰ ਵਾਲੇ ਰਸਤੇ ਤੇ ਜਾਣ ਤੋਂ ਰੋਕਣਾ ਤੇ ਹਰ ਹਾਲਤ ਵਿੱਚ ਉਸ ਦੇ ਮਨੁੱਖੀ ਹੱਕਾਂ ਦੀ ਹਿਫਾਜ਼ਤ ਹੋਣੀ ਚਾਹੀਦੀ ਹੈ। ਇਹ ਚਾਰਟਰ ਆਫ ਹਿਊਮਨ ਰਾਈਟਸ, ਇਸ ਦਾ ਪ੍ਰੀਐਮਬਲ ਇਸ ਧਰਤੀ ਦੇ ਉੱਤੇ ਹੀ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਪੰਜਾਹ ਮੁਲਕਾਂ ਦੇ ਨੁਮਾਇੰਦਗਾਂ ਨੇ ਪ੍ਰਵਾਨਗੀ ਦਿੱਤੀ। ਇਸ ਲਈ ਜਦੋਂ California ਦੇ ਪ੍ਰਮੁੱਖ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਅਸੀਂ ਸੈਨ ਫਰਾਂਸਿਸਕੋ ਦੇ ਅੰਦਰ ਜਿੱਥੇ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਵੀ ਯਾਦ ਕਰਨਾ ਹੈ, ਉੱਥੇ ਪਾਤਸ਼ਾਹੀ ਦਾਅਵਾ ਫਰੀਡਮ ਮਾਰਚ ਕਰਨਾ ਹੈ। ਮੈਂ ਸਮਝਦਾ ਕਿ ਗਿਆਰ੍ਹਵਾਂ ਫਰੀਡਮ ਮਾਰਚ ਹੈ ਔਰ ਅੱਜ ਤੁਸੀਂ ਜਿਸ ਉਤਸ਼ਾਹ ਦੇ ਨਾਲ ਸ਼ਾਮਲ ਹੋਏ ਹੋ ਔਰ ਸਾਰੇ ਮਾਰਚ ਦੇ ਦੌਰਾਨ ਜਿਵੇਂ ਖਾਲਿਸਤਾਨ ਦੇ ਝੰਡੇ ਲਹਿਰਾਉਂਦੇ ਰਹੇ ਔਰ ਜਿਹੜੀ ਸਪਿਰਿਟ ਅੱਜ ਦੇ ਇਕੱਠ ਦੇ ਵਿੱਚ ਸੀ, ਇਹ ਸਾਡੀ ਕੌਮ ਦਾ ਰਿਜ਼ੋਲਵ ਹੈ। ਔਰ ਇਸ ਰਿਜ਼ੋਲਵ ਦੇ ਲਈ ਲਗਭਗ ਇਕਤਾਲੀ ਵਰੇ ਪਹਿਲਾਂ ਜੂਨ ਦੇ ਪਹਿਲੇ ਹਫਤੇ ਜਿਹੜੀ ਜੰਗ ਖਾਲਸੇ ਦੇ ਬਹਾਦਰ ਸਪੁੱਤਰ ਸਪੁੱਤਰੀਆਂ ਨੇ, ਜਿਸ ਨੂੰ ਮਾਰਕ ਟਲੀ, ਜਿਹੜਾ ਬੀਬੀਸੀ ਦਾ ਬਿਊਰੋ ਚੀਫ ਸੀ ਦਿੱਲੀ ਦੇ ਅੰਦਰ, ਉਸ ਨੇ ਜੂਨ ਚੁਰਾਸੀ ਤੋਂ ਬਾਅਦ ਇੱਕ ਕਿਤਾਬ ਸਤੀਸ਼ ਜੈਕਬ ਨਾਲ ਮਿਲ ਕੇ ਲਿਖੀ, ਜਿਸ ਦਾ ਉਹਨੇ ਟਾਈਟਲ ਦਿੱਤਾ ਹੈ Amritsar Missus Gandhi's Last Battle. ਇਸ ਗੱਲ ਦਾ ਧਿਆਨ ਰਹੇ, ਬੈਟਲ ਆਫ ਅਕਾਲ ਤਖਤ। ਤਿੰਨ ਜੂਨ ਨੂੰ ਅਖੀਰਲੀ ਪ੍ਰੈਸ ਕਾਨਫਰੰਸ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕੀਤੀ, ਜਿਸ ਦੀ ਹੁਣ ਪਿਕਚਰ ਵੀ ਸਾਹਮਣੇ ਹੈ। ਉਸ ਦੇ ਵਿੱਚ ਮਾਰਕ ਟਲੀ ਵੀ ਬੈਠਾ ਹੈ, ਉਸ ਵਿੱਚ ਸ਼ੇਖਰ ਗੁਪਤਾ ਵੀ ਬੈਠਾ ਹੈ, ਉਸ 'ਚ ਹੋਰ ਵੀ ਜਿਹੜੇ ਨਾਨ ਸਿੱਖ ਰਿਪੋਰਟਰ ਵੀ ਨੇ, ਕੁਝ ਸਿੱਖ ਪੱਤਰਕਾਰ ਵੀ ਨੇ। ਔਰ ਉਸ ਦੇ ਵਿੱਚ ਉਹਨਾਂ ਨੂੰ ਮਾਰਕ ਟਲੀ ਸੰਤਾਂ ਨੂੰ ਸਵਾਲ ਕਰਦਾ ਹੈ, ਤਿੰਨ ਜੂਨ ਉੱਨੀ ਸੌ ਚੁਰਾਸੀ ਦੀ ਗੱਲ ਹੈ ਕਿ ਚਾਰ ਚੁਫੇਰੇ ਫੌਜ ਪੰਜਾਬ ਦੇ ਵਿੱਚ ਆ ਚੁੱਕੀ ਹੈ, ਕੋਈ ਚਾਂਸ ਨਹੀਂ ਹੈ ਕਿ ਤੁਸੀਂ ਜਿੱਤ ਸਕੋ, ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੇ ਜੋ ਜਵਾਬ ਸੰਤਾਂ ਨੇ ਦਿੱਤਾ ਹੈ, ਉਸ ਨੂੰ ਮਾਰਕ ਟਲੀ ਨੇ ਉਸ ਕਿਤਾਬ ਦੇ ਵਿੱਚ ਕੋਟ ਅਨਕੋਟ ਕਰਕੇ ਲਿਖਿਆ, "A Sikh is not afraid of death and whoever is afraid of death is not a Sikh." ਕਿ ਇੱਕ ਸਿੱਖ ਮੌਤ ਤੋਂ ਨਹੀਂ ਡਰਦਾ ਤੇ ਜਿਹੜਾ ਮੌਤ ਤੋਂ ਡਰਦਾ ਉਹ ਸਿੱਖ ਨਹੀਂ ਹੈ। ਇਹ ਗੱਲ ਸਾਨੂੰ ਪੰਜ ਸੌ ਚਾਰ ਸੌ ਉੱਨੀ ਵਰੇ ਪਹਿਲਾਂ ਲੈ ਜਾਂਦੀ ਹੈ, ਸੋਲਾਂ ਸੌ ਛੇ ਵਿੱਚ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਜਿਸ ਨੂੰ ਅਸੀਂ ਜਿਸ ਸਾਰੇ ਵਾਕਿਆ ਨੂੰ ਜੇ ਅਸੀਂ ਦੁਹਰਾਈਏ ਤੇ ਫਿਰ ਇਹੀ ਗੱਲ ਸਾਹਮਣੇ ਆਂਦੀ ਹੈ ਕਿ ਸਾਡੇ ਦੁਸ਼ਮਣ ਨੇ ਵੀ ਉਸ ਦਿਨ ਨੂੰ ਚੁਣਿਆ ਸਾਕਾ ਉੱਨੀ ਸੌ ਚੁਰਾਸੀ ਦੇ ਲਈ, ਜਿਹੜਾ ਉਸ ਵਰੇ ਦੇ ਅੰਦਰ ਤਿੰਨ ਜੂਨ ਨੂੰ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਸੀ। ਦੁਸ਼ਮਣ ਜਦੋਂ ਜੈਨੋਸਾਈਡ ਦਾ ਸਹਾਰਾ ਲੈਂਦਾ ਹੈ, ਅੱਜ ਉਹਦੇ ਲਈ ਲਫ਼ਜ਼ ਹੋਲੋਕਾਸਟ ਵੀ ਹੈ, ਵੀਹਵੀਂ ਸਦੀ 'ਚ ਐਥਨਿਕ ਕਲੀਨਜ਼ਿੰਗ ਵੀ ਕਹਿੰਦੇ ਨੇ। ਜੈਨੋਸਾਈਡ ਲਫ਼ਜ਼ ਯੂਨਾਈਟਿਡ ਨੇਸ਼ਨਸ ਨੇ ਦਸ ਸਟੇਜੇਸ ਆਫ ਜੈਨੋਸਾਈਡ ਦੇ ਥੱਲੇ ਇਸ ਨੂੰ ਰੈਕਗਨਾਈਜ਼ ਕੀਤਾ ਹੈ। ਮਕਸਦ ਇਹੀ ਹੁੰਦਾ ਹੈ ਕਿ ਜਿਹੜੀ ਕੌਮ ਅੜਦੀ ਹੈ, ਜਿਹੜੀ ਕੌਮ ਚੈਲੰਜ ਕਰਦੀ ਹੈ, ਉਸ ਨੂੰ ਇੰਨਾ ਕੁ ਡਰਾ ਦਿੱਤਾ ਜਾਏ, ਉਸ ਦੇ ਉੱਤੇ ਇੰਨੇ ਕੁ ਜ਼ੁਲਮ ਕੀਤੇ ਜਾਣ ਕਿ ਉਹ ਆਪਣੇ ਸਟਾਂਸ ਨੂੰ ਛੱਡ ਜਾਏ। ਸਿੱਖਾਂ ਦੇ ਲਈ ਜਦੋਂ ਅਸੀਂ ਲਫ਼ਜ਼ ਅਠਾਰ੍ਹਵੀਂ ਸਦੀ 'ਚ ਘੱਲੂਘਾਰਾ ਘੜਿਆ, ਉਦੋਂ ਇਹ ਲਫ਼ਜ਼ ਕਿਸੇ ਵੀ ਨਾ Punjabi ਲਿਟਰੇਚਰ 'ਚ, ਕਿਸੇ ਲਿਟਰੇਚਰ 'ਚ ਐਗਜ਼ਿਸਟ ਨਹੀਂ ਸੀ ਕਰਦਾ।
ਅਸੀਂ ਲਗਭਗ ਵੀਹ ਸਾਲ ਦੇ ਫਰਕ ਦੇ ਵਿੱਚ ਜਿਹੜਾ ਦੋ ਘੱਲੂਘਾਰੇ, ਵੱਡਾ ਘੱਲੂਘਾਰਾ ਤਾਂ ਲਗਭਗ ਅੱਧੀ ਸਿੱਖ ਕੌਮ ਇੱਕ ਦਿਨ ਦੇ ਵਿੱਚ ਜਿਹੜੀ ਹੈ ਉਹ ਸ਼ਹੀਦੀ ਜਾਮ ਪੀਂਦੀ ਹੈ, ਤੇ ਜਿਹੜੇ ਸਰਵਾਈਵ ਕਰਦੇ ਨੇ ਉਹਨਾਂ ਚੋਂ ਵੀ ਕੋਈ ਵੀ ਐਸਾ ਨਹੀਂ ਹੈ ਜਿਹਦੇ ਸਰੀਰ ਤੇ ਜ਼ਖਮ ਨਾ ਹੋਏ। ਉਸ ਵੇਲੇ ਦਲ ਖਾਲਸਾ ਦੇ ਆਗੂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਸਰੀਰ ਤੇ ਵੀ ਚੌਵੀ ਫੱਟ ਹੋਣ ਦਾ ਇਤਿਹਾਸਕ ਜ਼ਿਕਰ ਮਿਲਦਾ ਹੈ। ਪਰ ਖਾਲਸੇ ਦਾ ਰਿਜ਼ੋਲਵ ਸੀ ਸ਼ਹੀਦਾਂ ਦੇ ਸਰਤਾਜ ਵੱਲ ਮੁਖ ਕਰਕੇ ਇੱਕ ਬਿਰਧ ਨਿਹੰਗ ਸਿੰਘ ਜਦੋਂ ਸਿੱਖ ਘੇਰੇ ਚੋਂ ਨਿਕਲ ਗਏ ਸ਼ਾਮ ਦੇ ਰਹਿਰਾਸ ਦੇ ਦੀਵਾਨ ਤੋਂ ਬਾਅਦ, ਜਿਹੜਾ ਉਸ ਨੇ ਖਲੋ ਕੇ ਇਹ ਸੰਬੋਧਨ ਕਰਦਿਆਂ ਕਿਹਾ, ਖਾਲਸਾ ਜੀ, ਗੁਰੂ ਨੇ ਕੁਠਾਲੀ ਪ੍ਰੀਖਿਆ ਪਾਈ ਸੀ, ਖੋਟ ਝੜ ਗਿਆ, ਕੁੰਦਨ ਰਹਿ ਗਿਆ। ਖੋਟ ਸ਼ਹੀਦ ਹੋਣ ਵਾਲਿਆਂ ਲਈ ਨਹੀਂ ਹੈ, ਸਿੰਘ ਸਰੀਰ ਨੂੰ ਖੋਟਾ ਕਰਕੇ ਜਾਣਦੇ ਸਨ ਕਿ ਇਸ ਮਨ ਖੁੱਟਹਰ ਕਾ ਨਹੀਂ ਵਿਸਾਸ, ਕਿ ਇਸ ਨੇ ਪਤਾ ਨਹੀਂ ਕਦੋਂ ਕਿੱਥੇ ਡਿੱਗਣਾ, ਤੇ ਜੇ ਗੁਰੂ ਚਰਨਾਂ 'ਚ ਲੱਗ ਜਾਏ। ਇਹੀ ਦਾਅਵਾ ਸੀ, ਹਮ ਰਾਖਤ ਪਾਤਸ਼ਾਹੀ ਦਾਅਵਾ ਜਾਂ ਇਤ ਕੋ ਜਾਂ ਅਗਲੋ ਪਾਵਾ, ਕਿ ਜੇ ਅਸੀਂ ਜਿੱਤੇ ਤੇ ਬਾਦਸ਼ਾਹ ਹੋਵਾਂਗੇ, ਸੋਵਰਨ ਹੋਵਾਂਗੇ, ਤੇ ਜੇ ਸ਼ਹਾਦਤ ਮਿਲੀ ਤੇ ਗੁਰੂ ਦੀ ਗੋਦ ਹੈ। ਇਹੀ ਮੈਸੇਜ ਸਾਡੇ ਸਭ ਤੋਂ ਪੁਰਾਣੇ ਇਤਿਹਾਸਕ ਸਰੋਤ ਪ੍ਰਾਚੀਨ ਪੰਥ ਪ੍ਰਕਾਸ਼, ਜਿਸ ਨੂੰ ਭਾਈ ਰਤਨ ਸਿੰਘ ਭੰਗੂ ਲਿਖਦੇ ਨੇ, ਜਿਹੜੇ ਭਾਈ ਮਹਿਤਾਬ ਸਿੰਘ ਮੀਰਾਂਕੋਟ ਦੇ ਪੋਤਰੇ ਸਨ, ਕਿ ਖਾਲਸੇ ਦਾ ਰਿਜ਼ੋਲਵ ਕੀ ਸੀ? ਰਿਜ਼ੋਲਵ ਸੀ ਰਾਜ ਕਰੇ ਹੈ ਇੱਕ ਹੈ ਲੜ ਮਰੇ ਹੈ, ਕਿ ਜਾਂ ਅਸੀਂ ਰਾਜ ਕਰਾਂਗੇ ਤੇ ਜਾਂ ਇਸ ਰਾਜ ਲਈ ਲੜਦੇ ਹੋਏ ਮਰ ਜਾਂਗੇ। ਇਹ ਸਟੇਟਮੈਂਟ ਅਠਾਰਵੀਂ ਸਦੀ ਦੀ ਬਿਗਨਿੰਗ 'ਚ ਹੈ ਔਰ ਬਹੁਤ ਲੇਟਰ ਜਦੋਂ ਤੁਸੀਂ ਅਮਰੀਕਾ ਦੀ ਫਰੀਡਮ ਦੀ ਗੱਲ, ਰੈਵੋਲੂਸ਼ਨਰੀ ਵਾਰ ਦੀ ਗੱਲ ਦੇਖੋਗੇ ਤੇ ਤੁਹਾਨੂੰ ਨਜ਼ਰ ਆਏਗਾ ਕਿ ਵਰਜੀਨੀਆ ਸਟੇਟ ਦੇ ਇੱਕ ਛੋਟੇ ਜਿਹੇ ਚਰਚ ਦੇ ਵਿੱਚ ਇੱਕ ਮੀਟਿੰਗ ਦੇ ਵਿੱਚ ਇੱਕ ਛੋਟੇ ਜਿਹੇ ਇਕੱਠ 'ਚ ਡੇਵਿਡ ਪੈਟਰਿਕ ਜਿਹੜਾ ਖਲੋ ਕੇ ਉਸ ਇਕੱਠ ਨੂੰ ਕਹਿੰਦਾ, ਉਦੋਂ ਅਜੇ ਚਾਰ ਜੁਲਾਈ ਸਤਾਰਾਂ ਸੌ ਛਿਹੱਤਰ ਦੀ ਅਮਰੀਕਨਾਂ ਦੀ ਟਾਮਸ ਜੈਫਰਸਨ ਦੀ ਲਿਖੀ ਹੋਈ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਨਹੀਂ ਆਈ, ਉਹ ਹੈਨਰੀ ਪੈਟਰਿਕ ਖਲੋ ਕੇ ਕਹਿੰਦਾ, "Give me liberty or give me death." ਹੁਣ ਇਹ ਮੱਚ ਇਹਦਾ ਪ੍ਰੈਸੀਡੈਂਟ ਹੈ, ਰਾਜ ਕਰੇ ਹੈ ਇੱਕ ਹੈ ਲੜ ਮਰੇ ਹੈ। ਸਿੱਖ ਦੇ ਲਈ ਦੁਨਿਆਵੀ ਸਫ਼ਰ, ਉਹ ਧਾਰਮਿਕ, ਸਮਾਜਿਕ, ਆਰਥਿਕ, ਸਿਆਸੀ, ਉਹ ਰੂਹਾਨੀ ਸਫ਼ਰ ਹੀ ਹੈ। ਸਾਡੇ ਲਈ ਕੋਈ ਐਸੀ ਸਟੇਜ ਨਹੀਂ ਹੈ ਜਿਹੜੀ ਰੱਬ ਤੋਂ ਵਿਛੋੜੇ ਦੀ ਗੱਲ ਹੋਏ। ਸਾਡਾ ਸੰਘਰਸ਼ ਜੇ ਗੁਰੂ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੇ ਸੱਚ, ਹੱਕ, ਇਨਸਾਫ ਦੇ ਰਸਤੇ ਤੇ ਤੁਰਦੇ ਆ, ਉਹ ਰਸਤਾ ਜਿਸ ਦੇ ਵਿੱਚ ਸਰਸਾ ਦਾ ਕੰਢਾ ਵੀ ਹੈ, ਪਰਿਵਾਰ ਵਿਛੋੜਾ ਵੀ ਹੈ, ਚਮਕੌਰ ਦੀ ਗੜ੍ਹੀ ਵੀ ਹੈ, ਮਾਛੀਵਾੜੇ ਦਾ ਜੰਗਲ ਵੀ ਹੈ, ਪਰ ਸੱਦ ਇਹੀ ਹੈ ਕਿ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਇਹ ਲਾਲਚ ਹਉ ਗੁਣ ਤੋਂ ਉਚਰੋਂ। ਇਸ ਗੱਲ ਦੀ ਡਿਜ਼ਾਇਰ ਹੈ ਕਿ ਹੇ ਵਾਹਿਗੁਰੂ, ਤੂੰ ਕਦੇ ਨਾ ਭੁੱਲੇ, ਤੈਨੂੰ ਯਾਦ ਰੱਖੀਏ। ਜੇ ਅਠਾਰ੍ਹਵੀਂ ਸਦੀ ਦਾ ਇਤਿਹਾਸ ਸਾਡੇ ਉਹਨਾਂ ਯੋਧਿਆਂ ਨੇ ਸਿਰਜਿਆ ਸੀ, ਤੇ ਇਹਨਾਂ ਇਕਤਾਲੀ ਵਰਿਆਂ ਦੇ ਅੰਦਰ, ਮੈਂ ਵੈਸੇ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਕੱਟ ਆਫ ਡੇਟ ਮੰਨਦਾ, ਜਿਸ ਦਿਨ ਸ਼ਹੀਦ ਭਾਈ ਫੌਜਾ ਸਿੰਘ ਤੇ ਉਹਨਾਂ ਦੇ ਹੋਰ ਬਾਰਾਂ ਸਾਥੀ ਸਿੰਘਾਂ ਨੇ ਇੰਡੀਅਨ ਹਕੂਮਤ ਦੀ ਗੁਰੂਡਮ ਸਿੱਖਾਂ ਤੇ ਥੋਪਣ ਦੀ ਉਸ ਜੰਗ 'ਚ ਪਹਿਲੀ ਸ਼ਹਾਦਤ ਆਪਣੇ ਸਾਥੀਆਂ ਨਾਲ ਪਾਈ, ਜਦੋਂ ਉਹਨਾਂ ਨੇ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਸ੍ਰੀ ਅੰਮ੍ਰਿਤਸਰ ਜੀ ਸ਼ਹਿਰ ਦੇ ਅੰਦਰ ਗੁਰੂ ਡੰਮ ਨੂੰ ਚੈਲੰਜ ਕਰਦੇ ਆ ਇਹ ਦੱਸਿਆ ਕਿ ਭਾਈ ਹੁਣ ਲੜਾਈ ਜਿਹੜੇ ਸਾਡੇ ਦੋ ਪਿੱਲਰ ਨੇ ਸਿੱਖੀ ਦੇ, ਗੁਰੂ ਗ੍ਰੰਥ, ਗੁਰੂ ਪੰਥ, ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕਰਦੇ ਆ ਗੁਰੂ ਡੰਮ ਖੜਾ ਕੀਤਾ ਗਿਆ, ਜਿਹੜੀ ਜੰਗ ਬਰਾਬਰ ਜਾਰੀ ਹੈ। ਜਦੋਂ ਤੁਸੀਂ ਖਬਰਾਂ ਦੇਖੋਗੇ, ਸੌਦਾ ਸਾਧ ਅੱਠਵੀਂ ਵਾਰੀ ਪੈਰੋਲ ਤੇ ਆਇਆ, ਦਸਵੀਂ ਵਾਰੀ ਆਇਆ, ਫਲਾਣੇ ਕੇਸ 'ਚ ਇਹ ਨਹੀਂ ਹੋਇਆ, ਉਹ ਨਹੀਂ ਹੋਇਆ। ਤੇ ਇਸ ਗੱਲ ਦਾ ਧਿਆਨ ਰਹੇ ਕਿ ਇਹ ਲੜਾਈ ਇਹਨਾਂ ਦੀ ਹਕੂਮਤ, ਦਿੱਲੀ ਦੀ ਹਕੂਮਤ, ਜਿਨ੍ਹਾਂ ਨੇ ਸਾਨੂੰ ਦਸ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਕ੍ਰਿਮੀਨਲ ਟ੍ਰਾਈਬ, ਜ਼ਰਾਇਮ ਪੇਸ਼ਾ ਐਲਾਨਿਆ ਸੀ, ਇਹਨਾਂ ਨੇ ਸਾਈਮਲਟੇਨੀਅਸਲੀ ਗੁਰੂ ਗ੍ਰੰਥ, ਗੁਰੂ ਪੰਥ ਦੋਨੋਂ ਹੀ ਆਪਣੀਆਂ ਗਨ ਸ਼ਾਟਸ ਦੇ ਥੱਲੇ ਲਿਆਂਦੇ ਸੀ। ਔਰ ਸੈਂਤੀ ਵਰਿਆਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਜੂਨ ਚੁਰਾਸੀ ਦੇ ਪਹਿਲੇ ਹਫਤੇ, ਔਰ ਜਦੋਂ ਅਫਜ਼ਲ ਅਹਿਸਨ ਰੰਧਾਵਾ ਨੌਂ ਜੂਨ ਨੂੰ ਰਾਵੀ ਦੇ ਦੂਸਰੇ ਕੰਢੇ ਬੈਠੇ ਆਪਣੀ ਨਜ਼ਮ ਨਵਾਂ ਘੱਲੂਘਾਰਾ ਲਿਖਦੇ ਨੇ ਤੇ ਕਹਿੰਦੇ ਨੇ ਕਿ ਵੈਰੀਆਂ ਕੱਢ ਵਿਖਾਲਿਆ ਪੰਜ ਸਦੀਆਂ ਦਾ ਵੈਰ। ਫਿਰ ਇਸ ਗੱਲ ਦਾ ਧਿਆਨ ਰਹੇ ਕਿ ਬ੍ਰਾਹਮਣ ਨੂੰ ਤਕਲੀਫ ਉਸ ਦਿਨ ਹੀ ਹੋ ਗਈ ਸੀ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੇ ਪਾਂਧੇ ਦਾ ਹੱਥ ਫੜ ਕੇ ਕਿਹਾ ਸੀ ਕਿ ਇਹ ਜਨਊ ਮੈਂ ਨਹੀਂ ਪਾਉਣਾ। ਬਾਕੀ ਇਤਿਹਾਸ ਹੈ ਕਿ ਉਹ ਚੰਦੂ ਕੌਣ ਹੈ, ਗੰਗੂ ਕੌਣ ਹੈ, ਲੱਖੂ ਕੌਣ ਹੈ, ਜੱਸੂ ਕੌਣ ਹੈ, ਇੰਦਰਾ ਗਾਂਧੀ ਕੀ ਹੈ, ਨਰਿੰਦਰ ਮੋਦੀ, ਅਮਿਤ ਸ਼ਾਹ, ਅਜੀਤ ਡੋਵਲ, ਇਹ ਤਿਕੜੀ ਕੀ ਹੈ। ਜੇ ਤੁਸੀਂ ਸਾਚੀ ਸਾਖੀ ਸਰ ਕਪੂਰ ਸਿੰਘ ਹੋਰਾਂ ਦੀ ਲਿਖਤ ਦੇਖਦੇ ਹੋ ਤੇ ਉਹਨਾਂ ਨੇ ਇਸ ਸਾਰੇ ਵਰਤਾਰੇ ਤੋਂ ਬਾਅਦ ਹੀ ਇਹ ਕਿਹਾ ਸੀ ਕਿ ਮੁਲਕ ਹਿੰਦੂ ਕਾ, ਰਾਜ ਤਿਕੜੀ ਕਾ, ਗੁਰੂ ਰਾਖਾ ਭਾਈ ਸਿੱਖੜੇ ਕਾ। ਉਦੋਂ ਤਿਕੜੀ ਨਹਿਰੂ, ਪਟੇਲ, ਚੰਦੂ ਲਾਲ ਤ੍ਰਿਵੇਦੀ ਪੰਜਾਬ ਦਾ ਗਵਰਨਰ ਸੀ। ਅੱਜ ਇਹ ਤਿਕੜੀ ਉਹ ਮੋਦੀ, ਅਮਿਤ ਸ਼ਾਹ, ਅਜੀਤ ਡੋਵਲ ਦੀ ਹੈ। ਔਰ ਇਹਨਾਂ ਦੇ ਅੰਦਰ ਕੀ ਚੱਲ ਰਿਹਾ? ਪਿਛਲੇ ਦਿਨਾਂ 'ਚ ਅਮਿਤ ਸ਼ਾਹ ਨੂੰ ਕਿਸੇ ਨੇ ਪੁੱਛਿਆ ਕਿ ਜੀ ਉੱਨੀ ਸੌ ਸਤਾਈ ਦੀਆਂ ਚੋਣਾਂ ਤੱਕ ਕੀ ਬੀਜੇਪੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਏਗੀ? ਤੁਸੀਂ ਉਹਦੇ ਜਵਾਬ ਤੋਂ ਅੰਦਾਜ਼ਾ ਲਾਓ। ਉਹ ਕਹਿੰਦਾ ਕਿ इस सृष्टि को ब्रह्मा ने बनाया है, लेकिन ये सृष्टि बनाने वाला ब्रह्मा भी नहीं जानता कि ਪੰਜਾਬ ਕਿਧਰ ਕੋ ਜਾਏਗਾ। ਹੁਣ ਇਸ ਤੋਂ ਤੁਸੀਂ ਦੋ ਗੱਲਾਂ, ਔਰ ਇਸ ਨੂੰ ਜੇ ਤੁਸੀਂ ਲੁਧਿਆਣੇ ਦੇ ਅੰਦਰ ਅਮਿਤ ਸ਼ਾਹ ਦੀ ਉਹ ਸਟੇਟਮੈਂਟ ਉਸ ਪਬਲਿਕ ਰੈਲੀ ਦੇ ਵਿੱਚ, ਉਦੋਂ ਇਹ ਮੰਗ ਹੋ ਰਹੀ ਸੀ ਕਿ ਭਾਈ ਤੁਸੀਂ ਇਕਰਾਰ ਕੀਤਾ ਹੋਇਆ ਹੈ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਮੌਕੇ, ਜਿਹਦੇ 'ਚ ਜਿਸ ਰਿਹਾਈ 'ਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਵੀ ਸ਼ਾਮਲ ਹੈ, ਤੇ ਅਮਿਤ ਸ਼ਾਹ ਸਟੇਜ ਤੋਂ ਕਹਿੰਦੇ, इन्होंने माफी तो मांगी नहीं, अगर ये माफी नहीं मांगे इन्हें कैसे रिहा कर दें? ਹੁਣ ਇਹ ਬੇਸ਼ੱਕ ਇੱਕ ਦੁਸ਼ਮਣ ਵੱਲੋਂ ਲੈਫਟ ਹੈਂਡਡ, ਮੈਂ ਇਹਨੂੰ ਕੰਪਲੀਮੈਂਟ ਦੇ ਤੌਰ ਤੇ ਦੇਖਦਾ। ਜਦੋਂ ਅਸੀਂ ਇਹਨਾਂ ਇਕਤਾਲੀ ਵਰਿਆਂ ਦਾ ਇਤਿਹਾਸ ਦੇਖਦੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ ਔਰ ਉਹਨਾਂ ਦੇ ਸਾਥੀ ਸਿੰਘਾਂ ਨੇ ਜਿਵੇਂ ਤੇਗ ਵਾਹੀ, ਜਿਵੇਂ ਸ਼ਹੀਦੀ ਪਾਈ, ਜੇ ਦੁਸ਼ਮਣ ਦੀਆਂ ਨਜ਼ਰਾਂ 'ਚ ਅਠਾਰਵੀਂ ਸਦੀ ਦਾ ਇਤਿਹਾਸ ਬਿਆਨ ਦੇ ਅਸੀਂ ਖਾਫੀ ਖਾਨ ਨੂੰ ਕੋਟ ਕਰਦੇ ਹਾਂ ਕਿ ਜੀ ਅਬਦਾਲੀ ਦੇ ਨਾਲ ਆਇਆ, ਉਹਨੇ ਇਹ ਟ੍ਰਿਬਿਊਟ ਦਿੱਤੀ। ਅੱਜ ਜੇ ਅਸੀਂ ਜੂਨ ਚੁਰਾਸੀ ਦੇ ਵਰਤਾਰੇ ਨੂੰ ਦੇਖੀਏ ਤੇ ਦੁਸ਼ਮਣ ਦਾ ਜਰਨੈਲ ਮੀਡੀਆ ਦੇ ਸਾਹਮਣੇ ਖਲੋ ਕੇ ਕਹਿੰਦਾ, "Giving the adversary his due, they fought to the last breath and bullet," ਕਿ ਉਹ ਅਖੀਰਲੀ ਗੋਲੀ ਤੇ ਅਖੀਰਲੇ ਸਾਹ ਤੱਕ ਜੂਝੇ। ਇਸ ਤੋਂ ਵੱਡੀ ਹੋਰ ਕੀ ਟ੍ਰਿਬਿਊਟ ਹੋ ਸਕਦੀ ਹੈ? ਔਰ ਇਹਨਾਂ ਸਾਰੇ ਵਰਿਆਂ ਦੇ ਅੰਦਰ ਜਿੱਥੇ ਅਸੀਂ ਅੱਜ ਯਾਦ ਕਰ ਰਹੇ ਹਾਂ, ਇਕਤਾਲੀਵੀਂ ਘੱਲੂਘਾਰਾ ਚੁਰਾਸੀ ਦੀ ਯਾਦ ਵੀ ਹੈ, ਗੁਰੂ ਅਰਜਨ ਪਾਤਸ਼ਾਹ ਦਾ ਚਾਰ ਸੌ ਉੱਨੀਵਾਂ ਸ਼ਹੀਦੀ ਦਿਨ ਵੀ ਹੈ, ਤੇ ਫਿਰ ਇਹ ਰਿਜ਼ੋਲਵ ਵੀ ਯਾਦ ਰੱਖੀਏ, ਸੰਤ ਭਿੰਡਰਾਂ ਵਾਲਿਆਂ ਦੇ ਲਫ਼ਜ਼ਾਂ 'ਚ, ਖਾਲਸਾ ਜੀ ਸ਼ਹੀਦਾਂ ਦੇ ਖੂਨ ਦਾ ਹੱਕ ਲੈਣੇ, ਸ਼ਹੀਦਾਂ ਦੇ ਖੂਨ ਦਾ ਹੱਕ। ਪਿਛਲੇ ਦੋ ਵਰਿਆਂ ਨੇ ਦੁਨੀਆ ਦੇ ਅੰਦਰ ਭਾਰਤ ਨੂੰ ਪਟਕ ਕੇ ਜ਼ਮੀਨ ਤੇ ਮਾਰਿਆ ਤੇ ਖਾਲਸੇ ਦਾ ਨਿਸ਼ਾਨ ਵੀ, ਖਾਲਿਸਤਾਨ ਦਾ ਮੁੱਦਾ ਵੀ, ਸਾਡੇ ਸ਼ਹੀਦਾਂ ਦਾ ਮੁੱਦਾ ਵੀ ਸਾਹਮਣੇ ਆਇਆ। ਛੇ ਮਈ ਵੀਹ ਸੌ ਤੇਈ ਨੂੰ ਲਾਹੌਰ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ, ਪੰਦਰਾਂ ਜੂਨ ਵੀਹ ਸੌ ਤੇਈ ਨੂੰ ਬਰਮਿੰਘਮ ਯੂਕੇ ਦੇ ਸ਼ਹਿਰ 'ਚ ਭਾਈ ਅਵਤਾਰ ਸਿੰਘ ਖੰਡਾ ਦੀ ਸ਼ਹਾਦਤ। ਅਠਾਰਾਂ ਜੂਨ ਵੀਹ ਸੌ ਤੇਈ ਨੂੰ ਸਰੀ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ, ਖਾਲਿਸਤਾਨ ਰੈਫਰੈਂਡਮ ਕੈਨੇਡਾ ਦੇ ਕਨਵੀਨਰ ਭਾਈ ਹਰਦੀਪ ਸਿੰਘ ਨਿੱਜਰ ਦੀ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਅੰਦਰ ਸ਼ਹਾਦਤ, ਜਿਸ ਤੋਂ ਠੀਕ ਤਿੰਨ ਮਹੀਨੇ ਬਾਅਦ ਅਠਾਰਾਂ ਸਤੰਬਰ ਵੀਹ ਸੌ ਤੇਈ ਨੂੰ ਕੈਨੇਡਾ ਦੀ ਪਾਰਲੀਮੈਂਟ 'ਚ ਖਲੋ ਕੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਕਹਿੰਦੇ ਨੇ ਕਿ ਹਰਦੀਪ ਸਿੰਘ ਨਿੱਜਰ ਦੇ ਮਰਡਰ ਲਈ ਇੰਡੀਅਨ ਸਟੇਟ ਜ਼ਿੰਮੇਵਾਰ ਹੈ। ਛੇ ਉਹਨਾਂ ਦੇ ਆਲਾ ਹਾਇਰ ਅਪਸ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਹਾਈ ਕਮਿਸ਼ਨਰ ਸੰਜੇ ਵਰਮਾ ਵੀ ਸ਼ਾਮਲ ਹੈ, ਉਹਨਾਂ ਨੂੰ ਪਰਸੋਨਾ ਨਾਨ ਗ੍ਰੇਟਾ ਕਿ ਤੁਹਾਡੀ ਕੈਨੇਡਾ 'ਚ ਕੋਈ ਥਾਂ ਨਹੀਂ, ਇਹ ਕਹਿ ਕੇ ਕੈਨੇਡਾ 'ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਇਹ ਹਰਦੀਪ ਸਿੰਘ ਨਿੱਜਰ ਦਾ ਡੁੱਲਿਆ ਖੂਨ, ਇਸ ਨੇ ਸਾਰੇ ਸਿਨੇਰੀਓ ਨੂੰ ਬਦਲਿਆ। ਅਮਰੀਕਾ ਦੇ ਵਿੱਚ ਗੁਰਪਤਵੰਤ ਪੰਨੂ ਮਰਡਰ ਪਲਾਟ ਅਮਰੀਕਨ ਏਜੰਸੀਆਂ ਦੀ ਮੁਸਤੈਦੀ ਨੇ ਫਾਇਲ ਕੀਤਾ ਔਰ ਇਸ ਸਾਰੇ ਦਾ ਨਤੀਜਾ ਹੈ ਕਿ ਦੋ conclusive part, India as a rogue state transnational repression crime ਲਈ ਜ਼ਿੰਮੇਵਾਰ ਹੋਣ ਦੇ ਨਾਤੇ ਨਿਖਿਲ ਗੁਪਤਾ ਨੂੰ ਇੱਕ ਸਾਲ ਦੀ ਕਾਰਵਾਈ ਬਾਅਦ ਚੈੱਕ ਰਿਪਬਲਿਕ ਤੋਂ ਐਕਸਟਰਾਡਾਈਟ ਕਰਕੇ ਅਮਰੀਕਾ ਲਿਆਂਦਾ ਜਾਂਦਾ ਹੈ। ਤਿੰਨ ਨਵੰਬਰ ਤੋਂ ਉਹਦਾ ਟ੍ਰਾਇਲ ਸ਼ੁਰੂ ਹੋਣਾ ਹੈ। ਅਮਰੀਕਾ ਦੇ ਅੰਦਰ ਆ ਤੁਹਾਡੀ California ਸੈਨੇਟ ਨੇ ਵੀ ਪਿਛਲੇ ਦਿਨਾਂ 'ਚ ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਪਾਸ ਕੀਤਾ ਹੈ। ਅਮਰੀਕਨ ਕਾਂਗਰਸ ਔਰ ਸੈਨੇਟ ਦੇ ਵਿੱਚ ਦੋਨਾਂ ਦੇ ਵਿੱਚ ਬਿੱਲ ਪਏ ਨੇ। ਕੱਲ ਮੈਂ ਵਾਸ਼ਿੰਗਟਨ ਡੀਸੀ ਸੀ, ਉੱਥੇ ਜਿਵੇਂ ਯੂਐਸ ਹਾਊਸ ਦੇ ਵਿੱਚ ਜੂਨ ਚੁਰਾਸੀ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਜਿਹੜੇ ਗ੍ਰੰਥੀ ਸਿੰਘ, ਕਿਉਂਕਿ ਜਿਹੜਾ ਕਾਂਗਰਸਮੈਨ ਸਪਾਂਸਰ ਕਰਦਾ ਹੈ ਇਸ ਕਿਸਮ ਦੀ ਰਿਲੀਜੀਅਸ ਪ੍ਰੇਅਰ ਨੂੰ, ਉਹਨਾਂ ਦੇ ਹਲਕੇ ਦਾ ਹੀ ਗ੍ਰੰਥੀ ਸਿੰਘ ਲਿਆਂਦਾ ਜਾਂਦਾ ਹੈ। ਉਹ ਨਿਊ ਜਰਸੀ ਦੇ ਉਸ ਏਰੀਆ ਤੋਂ, ਪੈਂਸਿਲਵੇਨੀਆ ਦੇ ਨਾਲ ਲੱਗਦੇ, ਉਹਨਾਂ ਨੇ ਅਰਦਾਸ ਪ੍ਰਣਾਮ ਸ਼ਹੀਦਾਂ ਨੂੰ, ਔਰ ਬਾਅਦ ਦੇ ਵਿੱਚ ਜਦੋਂ ਦੋ ਘੰਟੇ ਸਮਾਗਮ ਚੱਲਿਆ, ਸੋਲਾਂ ਸਤਾਰਾਂ ਕਾਂਗਰਸਮੈਨਾਂ ਨੇ ਆ ਕੇ ਟ੍ਰਿਬਿਊਟ ਦਿੱਤਾ ਹੈ। ਇਹ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ। ਅੱਜ ਜਦੋਂ ਅਸੀਂ ਨਿਊ ਮੈਪ ਮੇਕਿੰਗ ਦੀ ਗੱਲ ਕਰਦੇ ਹਾਂ, ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ। ਸਾਡੇ ਖਿੱਤੇ ਦੇ ਅੰਦਰ ਸੱਤ, ਅੱਠ, ਨੌਂ, ਦਸ ਮਈ ਨੂੰ ਚਾਰ ਦਿਨ ਜਿਹੜੀ ਡਰੋਨ ਤੇ ਮਿਜ਼ਾਈਲ ਜੰਗ ਇੰਡੀਆ ਪਾਕਿਸਤਾਨ ਦੇ ਵਿੱਚ ਹੋਈ, ਸਿੱਖ ਕੌਮ ਇੱਕ ਤੀਸਰੇ ਫੈਕਟਰ ਦੇ ਤੌਰ ਤੇ ਉੱਭਰੀ। ਅਸੀਂ ਵਾਰ ਨਾ ਕਰਨ ਦਾ ਐਲਾਨ ਕੀਤਾ, ਅਸੀਂ ਇੰਡੀਅਨ ਸਟੇਟ ਨੂੰ ਟੋਟਲੀ ਰਿਜੈਕਟ ਕੀਤਾ। ਇਸ ਦੇ ਲਈ ਅੱਜ ਪਾਕਿਸਤਾਨ ਦੇ ਅੰਦਰ ਵੀ ਬਹੁਤ ਵੱਡੀ ਗੁੱਡਵਿਲ ਹੈ ਸਿੱਖਾਂ ਦੇ ਲਈ, ਯੂ ਐਸ ਕਾਂਗਰਸ ਦੇ ਵਿੱਚ ਗੁੱਡਵਿਲ ਹੈ। ਔਰ ਇਹ ਵੇਲਾ ਕਿ ਸਿਰ ਜੋੜ ਕੇ ਬੈਠ ਕੇ ਇਸ ਗੱਲ ਦੇ ਉੱਤੇ ਫੋਕਸ ਕਰਨ ਦੀ, ਭਾਈ ਗੁਰਦਾਸ ਜੀ ਦੇ ਲਫ਼ਜ਼ਾਂ 'ਚ, ਕਿਸ ਉਦਮ ਤੇ ਰਾਜ ਮਿਲੈ ਸ਼ਤਰੂ ਤੇ ਸਭ ਹੋਵੇ ਮੀਤਾ, ਆਪਸ 'ਚ ਸਿਰ ਜੋੜ ਕੇ ਬੈਠਣਾ। ਤੇ ਜਿਹੜਾ ਮੈਸੇਜ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਵੱਡੇ ਘੱਲੂਘਾਰੇ ਦੇ ਮੌਕੇ ਸੀ ਮਿਸਲਦਾਰਾਂ ਨੂੰ ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ, ਸਿਰ ਜੋੜ ਕੇ ਬੈਠੀਏ। ਉਹ ਦਿਨ ਦੂਰ ਨਹੀਂ ਜਦੋਂ ਕਿ ਬਹੁਤ ਜਲਦ ਦਰਿਆਏ ਜਮਨਾ ਤੇ ਵਾਹਗਾ ਦੇ ਵਿਚਕਾਰ ਸਾਡੀ ਖਾਲਸਾਈ ਸਭਿਅਤਾ ਦਾ ਕ੍ਰੇਡਲ, ਸਾਡਾ ਉਹ ਪੰਘੂੜਾ ਖਾਲਿਸਤਾਨ ਇੱਕ ਆਜ਼ਾਦ ਮੁਲਕ ਦੇ ਤੌਰ ਦੇ ਉੱਤੇ ਲਿਬਰੇਟ ਹੋਏਗਾ। ਦੁਨੀਆ ਦੇ ਇੱਕ ਸੌ ਤਰਾਨਵੇਂ ਦੇਸ਼ਾਂ ਦੇ ਨਾਲ ਖਾਲਿਸਤਾਨ ਦਾ ਝੰਡਾ ਵੀ ਝੂਲੇਗਾ ਤੇ ਇਹ ਸਿਵਿਕ ਸੈਂਟਰ ਦੇ ਬਾਹਰ ਅਸੀਂ ਖਾਲਿਸਤਾਨ ਫਰੀਡਮ ਡੇ ਨੂੰ ਜਿਹੜਾ ਸੈਲੀਬ੍ਰੇਟ ਕਰ ਰਹੇ ਹੋਵਾਂਗੇ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ, ਬੜੀ ਕਰੇਗੀ ਮੌਜ। ਕਿਸੇ ਵੀ ਭੁੱਲ ਚੁੱਕ ਲਈ ਮੁਆਫੀ। ਪ੍ਰਬੰਧਕਾਂ ਦਾ ਬਹੁਤ ਧੰਨਵਾਦ। ਕਿਸੇ ਵੀ ਇਸ ਲੈਵਲ ਦੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨਾ ਸੌਖਾ ਨਹੀਂ ਹੁੰਦਾ। ਕਿੰਨੇ ਹਫ਼ਤੇ, ਕਿੰਨੇ ਮਹੀਨੇ, ਕਿੰਨੀ ਸਟਰਗਲ, ਕਿੰਨੀਆਂ ਮਾਈਨਿਊਟ ਡੀਟੇਲਸ ਨੂੰ ਧਿਆਨ ਵਿੱਚ ਰੱਖ ਕੇ ਇਹ ਸਭ ਆਰਗੇਨਾਈਜ਼ ਕੀਤਾ ਜਾਂਦਾ ਹੈ। ਗਿਆਰ੍ਹਵੀਂ ਸਫਲ ਪਰੇਡ ਦੇ ਲਈ ਪ੍ਰਬੰਧਕਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।